ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ADO ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪ ਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਦਾ ਆਪਣਾ ਵਿਸ਼ਾ ਰਹੇਗਾ ਝੋਨੇ ਦੀ ਬੀਜ ਸੋਧ ਹੈ ਜਿਹੜੀ ਆਪਾਂ ਕਿਵੇਂ ਕਰਨੀ ਹੈ। ਇਸ ਤੋਂ ਇਲਾਵਾ ਜਿਹੜੀ ਪਿਛਲੇ ਸਾਲ ਖੇਤੀਬਾੜੀ ਯੂਨੀਵਰਸਿਟੀ ਨੇ ਝੋਨੇ ਦੀ ਆਪਣੀ ਜੰਮਣ ਸ਼ਕਤੀ ਤੇ ਝਾੜ ਵਧਾਉਣ ਲਈ ਜਿਹੜੀ ਸਿਫਾਰਿਸ਼ ਕੀਤੀ ਸੀ, ਉਹਦੇ ਬਾਰੇ ਗੱਲ ਕਰਾਂਗੇ। ਤੇ ਨਾਲ ਹੀ ਆਪਾਂ ਜਿਹੜਾ ਝਾੜ ਵਧਾਉਣ ਲਈ ਜਿਹੜਾ ਜੀਵਾਣੂ ਟੀਕਾ ਲਾਉਣਾ ਹੁੰਦਾ, ਉਹਦੇ ਬਾਰੇ ਪੂਰੀ ਗੱਲਬਾਤ ਕਰਾਂਗੇ ਤੇ ਕਿਸ ਤਰ੍ਹਾਂ ਆਪਾਂ ਬੀਜ ਦੀ ਸੋਧ ਕਰਨੀ ਹੈ, ਇਹਦੇ ਬਾਰੇ ਡਿਟੇਲ 'ਚ ਗੱਲ ਕਰਾਂਗੇ। ਸੋ ਜਿਹੜੇ ਮੇਰੇ ਨਵੇਂ ਕਿਸਾਨ ਵੀਰ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਤਾਂ ਕਿਸਾਨ ਵੀਰੋ, ਆਪਾਂ ਗੱਲ ਕਰੀਏ ਸਭ ਤੋਂ ਪਹਿਲਾਂ ਬੀਜ ਜਦੋਂ ਆਪਾਂ ਹੁਣ ਬੀਜਣਾ ਹੈ ਤਾਂ ਉਹਦੇ 'ਚ ਸਟਾਰਟਿੰਗ 'ਚ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਜਿਹੜਾ ਵੀ ਆਪਣਾ ਬੀਜ ਹੈ ਉਹਨੂੰ ਆਪਾਂ ਟੱਬ ਦੇ ਵਿੱਚ ਜਾਂ ਬਾਲਟੀ ਦੇ ਵਿੱਚ ਪਾ ਲੈਣਾ ਤੇ ਆਪਣੀ ਲੋੜ ਅਨੁਸਾਰ ਉਹਦੇ 'ਚ ਪਾਣੀ ਪਾਉਣਾ। ਜਦੋਂ ਆਪਾਂ ਪਾਣੀ ਪਾਵਾਂਗੇ, ਜਿਹੜਾ ਹਲਕਾ ਬੀਜ ਹੈ ਉਹ ਜਿਹੜਾ ਤਰ ਕੇ ਆ ਉੱਪਰ ਆ ਜਾਊਗਾ। ਉਹ ਜਿਹੜਾ ਹਲਕਾ ਬੀਜ ਹੈ ਉਹ ਮਾੜਾ ਬੀਜ ਹੁੰਦਾ, ਉਹਨੂੰ ਆਪਾਂ ਇੱਕ ਪਾਸੇ ਕੱਢ ਦੇਣਾ ਤੇ ਜਿਹੜਾ ਨਰੋਆ ਬੀਜ ਹੈ ਉਹ ਥੱਲੇ ਰਹਿ ਜਾਊਗਾ, ਉਹ ਆਪਾਂ ਜਿਹੜਾ ਬਿਜਾਈ ਲਈ ਹੈ ਚੁਣਨਾ। ਉਦੋਂ ਬਾਅਦ 'ਚ ਆਪਾਂ ਉਹਨੂੰ ਕੀ ਕਰਨਾ ਹੈ, 3 ਗ੍ਰਾਮ ਜਿਹੜੀ ਸਪ੍ਰਿੰਟ ਦਵਾਈ ਦੇ ਨਾਂ ਤੇ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀ ਗਈ ਹੈ। ਸਪ੍ਰਿੰਟ ਦਵਾਈ ਦੇ ਵਿੱਚ ਜਿਹੜੇ ਸਾਲਟ ਹੈਗੇ ਆ ਉਹ ਹੈਗੀ ਹੈ ਮੈਨਕੋਜੈਬ ਪਲੱਸ ਕਾਰਬੈਂਡਾਜ਼ਿਮ। ਆਪਾਂ 3 ਗ੍ਰਾਮ ਦਵਾਈ ਇਹ ਸਪ੍ਰਿੰਟ 75 WS ਤਾਕਤ ਦੀ ਲੈਣੀ ਹੈ, 3 ਗ੍ਰਾਮ ਪ੍ਰਤੀ ਕਿਲੋ ਬੀਜ ਮਗਰ ਤੇ 10 ਤੋਂ 12 ml ਪਾਣੀ। ਹੁਣ ਜੇਕਰ ਆਪਾਂ ਕਿੱਲੇ ਦੀ seedtreatment ਕਰਨੀ ਹੈ ਜਾਂ ਕਿੱਲੇ ਦਾ ਬੀਜ ਆਪਾਂ ਪਾਉਣਾ ਤਾਂ 8 ਕਿਲੋ ਦੇ ਹਿਸਾਬ ਨਾਲ ਜੇਕਰ ਬੀਜ ਪਾਵਾਂਗੇ ਤਾਂ ਆਪਣੀ 24 ਗ੍ਰਾਮ ਦਵਾਈ ਲੱਗੀ ਤੇ 80 ਤੋਂ 100 ml ਪਾਣੀ ਲੱਗੂਗਾ। ਇਹਦੇ ਨਾਲ ਆਪਾਂ ਜਿਹੜਾ seedtreatment ਕਰ ਲੈਣਾ। ਇਹ ਤੋਂ ਬਾਅਦ ਆਪਾਂ ਇਸ ਬੀਜ ਨੂੰ ਜਿਹੜਾ ਗਿੱਲੀਆਂ ਬੋਰੀਆਂ ਤੇ ਵਿਛਾ ਲੈਣਾ, 7 ਤੋਂ 8 ਸੈਂਟੀਮੀਟਰ ਦੀ ਲੇਅਰ ਜਾਂ ਕਹਿ ਲਈਏ ਤਹਿ ਜੀ ਆਪਾਂ ਬਣਾ ਲੈਣੀ ਹੈ। ਤਹਿ ਬਣਾ ਕੇ ਆਪਾਂ ਉੱਪਰ ਫੇਰ ਗਿੱਲੀਆਂ ਬੋਰੀਆਂ ਧਰ ਦੇਣੀਆਂ। ਉਹਦੇ ਨਾਲ ਕੀ ਹੈ, ਜਿਹੜਾ ਆਪਣਾ ਬੀਜ ਹੈ ਪੁੰਗਰ ਆਊਗਾ। ਪੁੰਗਰਨ ਤੋਂ ਬਾਅਦ ਆਪਾਂ ਜਿਹੜਾ ਉਹ ਬੀਜ ਆਪਾਂ ਬੀਜ ਸਕਦੇ ਹਾਂ। ਤੇ ਇਹਦੇ ਨਾਲ ਹੁਣ ਆਪਾਂ ਗੱਲ ਕਰੀਏ ਪਿਛਲੀ ਵਾਰ ਖੇਤੀਬਾੜੀ ਯੂਨੀਵਰਸਿਟੀ ਨੇ ਜਿਹੜੀ ਸਿਫਾਰਿਸ਼ ਕੀਤੀ ਸੀਗੀ, ਇਹ ਤੋਂ ਬਾਅਦ ਆਪਾਂ ਟੀਕੇ ਬਾਰੇ ਗੱਲ ਕਰਾਂਗੇ। ਤੇ ਖੇਤੀਬਾੜੀ ਯੂਨੀਵਰਸਿਟੀ ਨੇ ਪਿਛਲੇ ਸਾਲ ਇਹ ਸਿਫਾਰਿਸ਼ ਕੀਤੀ ਸੀ, ਜੇਕਰ ਆਪਾਂ ਪਨੀਰੀ ਦੀਆਂ ਜੜ੍ਹਾਂ ਨੂੰ 2% NPK ਦੇ ਘੋਲ ਨਾਲ 13-0-45 ਦੇ ਘੋਲ ਦੇ ਵਿੱਚ 45 ਮਿੰਟ ਤੱਕ ਜੇਕਰ ਆਪਾਂ ਡੁਬੋ ਕੇ ਰੱਖਦੇ ਹਾਂ, ਉਹਦੇ ਨਾਲ ਜਿਹੜੀ ਆਪਣੀ ਜੰਮਣ ਸ਼ਕਤੀ ਹੈ ਜਿਹੜੀ ਹੈ ਝੋਨੇ ਦੀ ਬੀਜ ਦੀ, ਉਹ ਜਿਹੜੀ ਹੈ ਪੂਰੀ ਵਧੀਆ ਹੋ ਜਾਂਦੀ ਹੈ, ਵਧੀਆ ਜੰਮ ਹੁੰਦਾ ਤੇ ਝਾੜ ਹੈ ਜਿਹੜਾ ਜ਼ਿਆਦਾ ਹੁੰਦਾ।
ਹੁਣ ਆਪਾਂ ਗੱਲ ਕਰ ਲਈਏ ਵੀ ਜੇਕਰ ਆਪਾਂ ਟੀਕਾ ਲਾਉਣਾ ਤੇ ਟੀਕਾ ਕਿਹੜਾ ਲਾਉਣਾ ਤੇ ਕਿੰਨੇ ਪਨੀਰੀ ਉਸ ਤੋਂ ਬਾਅਦ ਕਿੰਨੇ ਟਾਈਮ ਬਾਅਦ ਬੀਜਣੀ ਹੈ। ਤਾਂ ਜਿਹੜਾ ਟੀਕਾ ਲਾਉਣਾ ਆਪਾਂ ਐਜੋਸਪਾਇਰਲਮ ਨਾਂ ਦਾ ਜਿਹੜਾ ਟੀਕਾ ਹੈ, ਇਹ ਖੇਤੀਬਾੜੀ ਯੂਨੀਵਰਸਿਟੀ ਦੇ ਤੁਹਾਨੂੰ KVKਆਂ ਤੇ ਜਾਂ ਉਹਨਾਂ ਦੀਆਂ ਜਿਹੜੀਆਂ ਦੁਕਾਨਾਂ ਬਣੀਆਂ ਹੋਈਆਂ ਉੱਥੋਂ ਜਿਹੜਾ ਆਪਾਂ ਨੂੰ ਮਿਲ ਸਕਦਾ, ਉੱਥੋਂ ਲਿਆ ਜਾ ਸਕਦਾ ਇਹ। ਤੇ ਇਹ ਆਪਾਂ 500 ਗ੍ਰਾਮ ਪ੍ਰਤੀ ਜਿਹੜਾ ਕਿੱਲੇ ਦੇ ਬੀਜ ਲਈ ਇਹ ਵਰਤਣਾ। ਇਹਨੂੰ ਆਪਾਂ ਕੀ ਕਰਨਾ, 500 ਗ੍ਰਾਮ ਜਿਹੜਾ ਐਜੋਸਪਾਇਰਲਮ ਨੂੰ 100 ਲੀਟਰ ਪਾਣੀ ਦੇ ਵਿੱਚ ਘੋਲ ਲੈਣਾ ਤੇ ਜਿਹੜੀਆਂ ਪਨੀਰੀ ਦੀਆਂ ਜੜ੍ਹਾਂ ਉਹਨੂੰ ਆਪਾਂ ਫਿਰ 45 ਮਿੰਟ ਉਹਦੇ ਵਿੱਚ ਹੈ ਜਿਹੜਾ ਭਿਉਂ ਕੇ ਰੱਖਣਾ। ਇਹਦੇ ਨਾਲ ਜਿਹੜਾ ਆਪਣਾ ਬੀਜ ਹੈ ਉਹਦਾ ਜਿਹੜਾ ਝਾੜ ਵੀ ਵਧੂਗਾ ਤੇ ਜਿਹੜੀ ਹੈ ਸੋਇਲ ਹੈਲਥ ਵੀ ਇੰਪਰੂਵ ਹੁੰਦੀ ਹੈ, ਜਿਹੜੀ ਮਿੱਟੀ ਦੀ ਜਿਹੜੀ ਹੈ ਸਿਹਤ ਹੈ ਉਹ ਵੀ ਸੁਧਰਦੀ ਹੈ। ਤੇ ਹੁਣ ਗੱਲ ਕਰਦੇ ਹਾਂ ਆਪਾਂ ਜੇਕਰ ਪਨੀਰੀ ਜਲਦੀ ਤਿਆਰ ਕਰਨੀ ਹੈ ਉਹਦੇ ਲਈ ਆਪਾਂ ਕਿਸਾਨ ਵੀਰੋ ਕੀ ਕਰ ਸਕਦੇ ਹਾਂ। ਤੇ ਇੱਕ ਇੱਥੇ ਮੇਰੀ ਗੱਲ ਹੋਰ ਹੈਗੀ ਸੀ, ਜਦੋਂ ਆਪਾਂ ਬੀਜ ਦਾ ਛਿੱਟਾ ਦਿੰਦੇ ਹਾਂ ਕਈ ਵਾਰ ਜਿਹੜਾ ਆਪਣਾ ਬੀਜ ਹੈ ਉਹ ਜਿਹੜੇ ਪੰਛੀ ਚੁਗ ਜਾਂਦੇ ਆ, ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ, ਉਹਦੇ ਤੇ ਹਲਕੀ ਜਿਹੀ ਤੈਂ ਜਿਹੜੀ ਰੂੜੀ ਦੀ ਖਿਲਾਰ ਲਈਏ ਤਾਂ ਕਿ ਜਿਹੜਾ ਆਪਣਾ ਬੀਜ ਹੈ ਉਹ ਪੰਛੀ ਨਾ ਚੁੱਕਣ। ਤੇ ਹੁਣ ਗੱਲ ਕਰੀਏ ਜੇਕਰ ਆਪਾਂ ਜਲਦੀ ਪਨੀਰੀ ਤਿਆਰ ਕਰਨੀ ਹੈ ਤਾਂ ਆਪਾਂ 15 ਦਿਨਾਂ ਬਾਅਦ ਪਨੀਰੀ ਲਾਉਣ ਦੇ ਤੇ ਆਪਾਂ 24 ਜਾਂ 26 ਕਿਲੋ ਯੂਰੀਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜਿਹੜਾ ਆਪਾਂ ਪਨੀਰੀ 'ਚ ਪਾਵਾਂਗੇ ਤਾਂ ਜਿਹੜਾ ਆਪਣੀ ਪਨੀਰੀ ਹੈ ਉਹ ਜਲਦੀ ਤਿਆਰ ਹੋ ਜੂਗੀ। 25 ਕੁ ਦਿਨ 'ਚ ਆਪਣੀ ਜਿਹੜੀ ਹੈ ਪਨੀਰੀ ਤਿਆਰ ਹੋ ਜੂਗੀ। ਤੇ ਇੱਥੇ ਮੈਂ ਇਹ ਦੱਸਣਾ ਚਾਹੁੰਦਾ, ਜਿਹੜੀ ਇਹ ਡੋਜ਼ ਦੱਸੀ ਹੈ ਕਿੱਲੇ ਦੀ ਹੈ, ਇਹ 6.5 ਮਰਲਿਆਂ ਦੀ ਨਹੀਂ ਹੈਗੀ ਜਿਹੜੀ 24 ਹੈ। 6.5 ਮਰਲਿਆਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ 4 ਤੋਂ 3-4 ਕਿਲੋ ਹੈ ਜਿਹੜਾ ਯੂਰੀਆ ਆਪਾਂ ਪਾ ਸਕਦੇ ਹਾਂ ਜਿਹੜਾ 6.5 ਮਰਲਿਆਂ ਦੇ ਵਿੱਚ। ਤੇ ਉਦੋਂ ਬਾਅਦ ਤੁਹਾਨੂੰ ਪਤਾ ਹੀ ਹੈ ਜਦੋਂ 6-7 ਪੱਤਿਆਂ ਦੀ ਹੋ ਜਾਂਦੀ ਹੈ ਤਾਂ ਆਪਾਂ ਜਿਹੜੀ ਹੈ ਪਨੀਰੀ ਖੇਤ ਦੇ ਵਿੱਚ ਲਾ ਦੇਣੀ ਹੈ। ਜੇਕਰ 26 ਬੀਜਣੇ ਆ ਤਾਂ ਆਪਾਂ ਤਕਰੀਬਨ 25 ਕੁ ਦਿਨ ਜਾਂ ਉਦੋਂ 2 ਦਿਨ ਪਹਿਲਾਂ ਲਾ ਸਕਦੇ ਹਾਂ, 25 ਦਿਨ ਤੋਂ ਲੇਟ ਨਹੀਂ ਕਰਨੀ। ਜੇਕਰ ਕੋਈ ਨਾਰਮਲ ਵੈਰਾਈਟੀ ਹੈ, ਮੀਡੀਅਮ ਡਿਊਰੇਸ਼ਨ ਦੀ ਵੈਰਾਈਟੀ ਹੈ, ਉਹਨੂੰ ਆਪਾਂ ਕੀ ਹੈ ਆਪਾਂ 35 ਕੁ ਦਿਨ ਦੀ 30 ਤੋਂ 35 ਦਿਨ ਦੇ ਵਿੱਚ ਵਿੱਚ ਜਿਹੜੀ ਆਪਾਂ ਹਰ ਹਾਲਤ ਲਾਉਣੀ ਹੁੰਦੀ ਹੈ। ਜੇਕਰ ਆਪਾਂ ਜ਼ਿਆਦਾ ਲੇਟ ਕਰਾਂਗੇ ਤਾਂ ਕਈ ਵਾਰ ਜਿਹੜੀ ਆਪਣਾ ਪਨੀਰੀ ਨੂੰ ਨਿਸਣ ਦੀ ਪ੍ਰੋਬਲਮ ਆ ਸਕਦੀ ਹੈ। ਸੋ ਇਹ ਗੱਲਾਂ ਮੇਰੇ ਵੀ ਧਿਆਨ 'ਚ ਰੱਖਿਓ। ਇਹ ਸੀ ਮੇਰੀ ਅੱਜ ਦੀ ਵੀਡੀਓ, ਜੇਕਰ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।